ਸੰਘਣੀ ਧੁੰਦ ਦੇ ਕਾਰਨ Punjab ਰੋਡਵੇਜ਼ ਦੀ ਬੱਸ ਤੜਕਸਾਰ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਇਸ ਹਾਦਸੇ ਦੇ ਵਿੱਚ ਸਵਾਰੀਆਂ ਜ਼ਖਮੀ ਹੋਈਆਂ ਨੇ ਤੇ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਵੀ ਜ਼ਖਮੀ ਹੋਇਆ ਹੈ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਹੈ। ਘਟਨਾ ਸ਼੍ਰੀ ਮੁਕਤਸਰ ਸਾਹਿਬ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ Punjab ਰੋਡਵੇਜ਼ ਦੀ ਬੱਸ ਜਲਾਲਾਬਾਦ ਤੋਂ ਫਤਿਹਾਬਾਦ ਜਾ ਰਹੀ ਸੀ ਤੇ ਰਾਹ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਹਾਈਵੇ ਦੇ ਉੱਪਰ ਇਹ ਹਾਦਸਾ ਵਾਪਰਦਾ ਹੈ। ਸੰਘਣੀ ਧੁੰਦ ਹੁੰਦੀ ਹੈ, ਸਾਹਮਣੇ ਕੁਝ ਦਿਖਾਈ ਨਹੀਂ ਸੀ ਦੇ ਰਿਹਾ, ਜਿਸ ਦੇ ਕਾਰਨ ਬੱਸ ਹਾਦਸੇ ਦਾ ਸ਼ਿਕਾਰ ਹੋਈ ਤੇ ਸੜਕ ਤੋਂ ਹੇਠਾਂ ਉਤਰ ਗਈ। ਤੇ ਦੱਸਿਆ ਜਾ ਰਿਹਾ ਹੈ ਕਿ ਸੜਕ ਤੋਂ ਹੇਠਾਂ ਉਤਰਨ ਦੇ ਕਾਰਨ ਬੱਸ ਸਾਹਮਣੇ ਬਿਜਲੀ ਦੇ ਖੰਭੇ ਦੇ ਵਿੱਚ ਵੱਜ ਜਾਂਦੀ ਹੈ। ਹਾਲਾਂਕਿ ਗਨੀਮਤ ਰਹਿੰਦੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਵਾਪਰਿਆ। ਪੰਜ ਦੇ ਕਰੀਬ ਸਵਾਰੀਆਂ ਦੱਸੀਆਂ ਜਾ ਰਹੀਆਂ ਨੇ ਜਿਨ੍ਹਾਂ ਨੂੰ ਥੋੜੀਆਂ ਸੱਟਾਂ ਲੱਗੀਆਂ ਨੇ ਤੇ ਡਰਾਈਵਰ ਦੇ ਸੱਟਾਂ ਲੱਗੀਆਂ ਨੇ ਤੇ ਦੋਹਾਂ ਸਵਾਰੀਆਂ ਤੇ ਡਰਾਈਵਰ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਹੈ। ਸਿਵਲ ਹਸਪਤਾਲ ਜਲਾਲਾਬਾਦ ਦੇ ਵਿੱਚ ਦਾਖਲ ਕਰਵਾਇਆ। ਉੱਥੇ ਦੱਸਦੀ ਕਿ ਤੜਕਸਾਰ ਪੰਜ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਚਾਰ ਚਾਲੀ ਤੋਂ ਬੱਸ ਡਿਪੂ ਤੋਂ ਨਿਕਲੀ ਸੀ ਤੇ ਡਿਪੂ ਤੋਂ ਨਿਕਲਣ ਤੋਂ ਬਾਅਦ ਪੰਜ ਵਜੇ ਦੇ ਕਰੀਬ ਇਹ ਹਾਦਸਾ ਵਾਪਰ ਜਾਂਦਾ ਹੈ। ਸਾਹਮਣੇ ਧੁੰਦ ਸੀਗੀ, ਆਰ-ਪਾਰ ਕੁਝ ਵਿਖਾਈ ਨਹੀਂ ਸੀ ਦੇ ਰਿਹਾ, ਜਿਸ ਦੇ ਕਾਰਨ ਇਹ Punjab ਰੋਡਵੇਜ਼ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਸੜਕ ਤੋਂ ਹੇਠਾਂ ਉਤਰ ਜਾਂਦੀ ਹੈ ਤੇ ਸੜਕ ਤੋਂ ਹੇਠਾਂ ਉਤਰਨ ਦੇ ਕਾਰਨ ਸੜਕ ਕੰਢੇ ਲੱਗਿਆ ਹੋਇਆ ਬਿਜਲੀ ਦਾ ਖੰਭਾ ਬੱਸ ਦੇ ਵਿੱਚ ਵੱਜਦਾ, ਜਿਸ ਤੋਂ ਬਾਅਦ ਬੱਸ ਬੁਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ। ਦੱਸਦੀ ਕਿ ਇਸ ਘਟਨਾ ਦੇ ਵਿੱਚ ਸਵਾਰੀਆਂ ਦੇ ਸੱਟਾਂ ਜ਼ਰੂਰ ਲੱਗੀਆਂ ਨੇ, ਡਰਾਈਵਰ ਦੇ ਸੱਟ ਲੱਗੀ ਹੈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ।
ਬਸ ਅਸੀਂ ਚਾਰ ਚਾਲੀ ਤੋਂ ਚੱਲੇ ਹਾਂ ਜੀ, ਡੇਲੀ ਵਾਂਗੂ ਜਿਵੇਂ ਅੱਗੇ ਚੱਲਦੀ ਹੈ ਜੀ, ਜਲਾਲਾਬਾਦ ਤੋਂ ਫਤਿਹਾਬਾਦ ਅਪ ਡਾਊਨ ਕਰਦੇ ਹਾਂ ਅਸੀਂ। ਤੇ ਇੱਥੋਂ ਫਤਿਹ ਆਪਣਾ ਸੈਦੋ ਚੱਕ ਤੋਂ ਆ ਕੇ ਸਵਾਰੀਆਂ ਚੜ੍ਹਾਈਆਂ ਅਸੀਂ ਪੰਜ ਕੁ ਵਜੇ ਦੇ ਕਰੀਬ, ਤੇ ਸਵਾਰੀਆਂ ਚੜ੍ਹਾ ਕੇ ਤੁਰੇ ਹੀ ਹਾਂ ਹਜੇ, ਆ ਅੱਗੇ ਆ ਗਏ ਜੀ, ਧੁੰਦ ਕਰਕੇ ਥੱਲੇ ਲਹਿ ਗਈ।
ਕਿੰਨੀ ਕੁ ਧੁੰਦ?
ਧੁੰਦ ਬਹੁਤ ਸੀ ਜ਼ਿਆਦਾ ਜੀ।
ਕਿੰਨੀਆਂ ਬਾਈ ਜੀ ਸਵਾਰੀਆਂ ਸੀ?
ਸਵਾਰੀਆਂ ਹੈਗੀਆਂ ਚਾਲੀ ਕੁ ਦੇ ਕਰੀਬ ਹੈਗੀਆਂ ਸੀ।
ਸੱਟਾਂ ਵੀ ਲੱਗੀਆਂ?
ਪੰਜਾਂ ਚਾਰਾਂ ਸਵਾਰੀਆਂ ਦੇ ਹੈਗੀਆਂ ਜੀ, ਬਾਹਾਂ ਬੂਹਾਂ ਦੇ ਮੂੰਹ ਤੇ ਸੱਟਾਂ ਹੈਗੀਆਂ ਬਸ।
ਹੂੰ।
ਹਾਂਜੀ।
ਡਰਾਈਵਰ ਦੇ ਵੀ ਕਹਿੰਦੇ ਕੋਈ?
ਡਰਾਈਵਰ ਦੇ ਹੈਗੀ ਹੈ, ਬਾਂਹ ਤੇ ਸੱਟ ਹੈਗੀ ਹੈ।
ਡਰਾਈਵਰ ਦੇ ਜ਼ਿਆਦਾ?
ਹਾਂਜੀ, ਬਾਂਹ ਤੇ ਸੱਟ ਹੈਗੀ।
ਅੱਛਾ, ਤੇ ਆਪ ਦੋ ਕਿੱਲੇ ਵਾਟ ਤੋਂ ਹੀ ਚੱਲੇ ਹੋ ਹਾਲੀ ਤੇ?
ਹਾਂ ਹਾਂਜੀ, ਦੋ ਕਿੱਲੇ ਵਾੜ ਤੋਂ ਬਾਅਦ ਸਵਾਰੀ ਚੜ੍ਹਾ ਕੇ ਚੱਲੇ ਹੀ ਹਾਂ, ਤੇ ਬੱਸ ਤਾਂ ਜਮਾਂ ਸਲੋ ਹੀ ਸੀਗੀ।
ਹੂੰ।
ਹਾਂਜੀ।
ਦਿਖਾਈ ਨਹੀਂ ਦਿੱਤਾ ਬਿਲਕੁਲ।
ਦਿਖਾਈ ਨਹੀਂ ਦਿੱਤਾ ਜੀ।
ਠੀਕ ਹੈ। ਇਹ ਇਹ ਕਿਹੜੀ ਬੱਸ ਹੈ, ਇਹ ਦਿੱਲੀ ਜਾਂਦੀ ਹੈ?
ਹਾਂ, ਦਿੱਲੀ ਜਾਂਦੀ ਸੀ, ਪਰ ਹੁਣ ਫਤਿਹਾਬਾਦ ਤੋਂ ਅਪ ਡਾਊਨ ਕਰਦੀ ਹੈ ਜੀ।
ਅੱਛਾ, ਹੁਣ ਧੁੰਦ ਕਾਰਨ?
ਟੈ- ਹਾਂ ਹਾਂਜੀ। ਹਾਂਜੀ, ਮੁਕਤਸਰ ਡਿਪੂ ਹੈ ਜੀ।
ਮੁਕਤਸਰ ਡਿਪੂ ਦੀ।
ਹਾਂਜੀ।
ਇਹ ਤੜਕੇ ਕਿੰਨੇ ਕੁ ਵਜੇ ਹਾਦਸਾ ਵਾਪਰਿਆ?
ਪੰਜ ਕੁ ਵਜੇ ਦੇ ਕਰੀਬ ਜੀ।
ਤੇ ਜਿਹੜੇ ਜ਼ਖਮੀ ਹੋਏ ਆ ਉਹ ਕਿੱਥੇ, ਕਿ ਉਹਨਾਂ ਦਾ?
ਉਹ ਸਵਾਰੀਆਂ ਨੂੰ ਅਸੀਂ ਐਂਬੂਲੈਂਸ ਬੁਲਾ ਕੇ, ਪੰਜ ਸਵਾਰ ਚਾਰ ਸਵਾਰੀਆਂ ਹੈਗੀਆਂ ਸੀ, ਉਹਨਾਂ ਨੂੰ ਅਸੀਂ ਭੇਜ ਦਿੱਤਾ ਸੀ ਜੀ।
ਤੇ ਕਿੱਥੇ ਭੇਜਿਆ ਗਿਆ?
ਬਸ ਸਿਵਲ ਹਸਪੀਟਲ ਹੀ ਗਏ ਜਲਾਲਾਬਾਦ ਜੀ।
ਜਲਾਲਾਬਾਦ।
ਹਾਂਜੀ।
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਜੀ।
ਇਸੇ ਬੱਸ ਤੇ ਡਿਊਟੀ ਹੈ ਤੁਹਾਡੀ?
ਹਾਂਜੀ ਹਾਂਜੀ, ਮੈਂ ਕੰਡਕਟਰ ਜੀ।
Thank you.
ਹਾਂਜੀ।
ਇਹ ਹਾਦਸਾ ਹੋਇਆ ਜੀ ਸਵੇਰੇ, ਇਹ ਚਾਰ ਵੀ ਚਾਰ ਵਜੇ ਚੱਲ ਕੇ ਆਉਂਦੀ ਹੈ ਮੁਕਤਸਰੋਂ ਜਲਾਲਾਬਾਦ ਤੋਂ।
ਹਾਂ। ਜਲਾਲਾਬਾਦ ਤੋਂ। ਇਹ ਕਾਹਦੇ ਕਾਰਨ ਪਤਾ ਲੱਗਾ ਕੁਛ?
ਇਹ ਪਤਾ ਹੀ ਲੱਗਿਆ ਵੀਰੇ ਯਾਰ ਵੱਜੀ ਕਿਵੇਂ, ਧੁੰਦ ਬਹੁਤ ਧੁੰਦ ਬਹੁਤ ਜ਼ਿਆਦਾ ਸੀਗੀ।
ਅੱਛਾ, ਧੁੰਦ ਕਾਰਨ ਹੋਈ।
ਹਾਂ, ਧੁੰਦ ਕਾਰਨ।
ਠੀਕ।
ਨਹੀਂ ਵੀ ਜਾਂ ਤਾਂ ਇਹ ਓਵਰਟੇਕ ਕਰਦਾ ਤੇ ਜਾਂ ਅੱਗੋਂ ਦਿਸਿਆ ਹੀ ਨਹੀਂ ਉਹਨੂੰ ਵੀ ਧੁੰਦ ਚ ਹਨੇਰਾ ਹੀ ਇੰਨਾ ਸੀਗਾ ਸੁਬਾਹ।
ਹੂੰ, ਧੁੰਦ ਬਹੁਤ ਜ਼ਿਆਦਾ ਸੀ ਅੱਜ।
ਹਾਂ, ਧੁੰਦ ਬਹੁਤ ਜ਼ਿਆਦਾ।
ਇਹ ਕਿਹੜੀ ਬੱਸ ਕਿਹੜੀ ਹੈ ਬਈ ਇਹ?
ਇਹ ਜੀ ਚਾਰ ਚਾਲੀ ਜਲਾਲਾਬਾਦ ਚੱਲਦੀ ਆ।
ਹਾਂ।
Punjab ਰੋਡਵੇਜ਼ ਹੀ ਆ ਪਣ Punjab ਬੱਸ ਹੀ ਲਿਆ ਰੋਡਵੇਜ਼
ਪੰਜ ਵਜੇ ਸੱਤ ਇੱਥੇ ਪਹੁੰਚ।
ਅੱਛਾ, ਇਹ ਅ, ਕਿ- ਅ, ਕਿੱਥੇ ਜਾਂਦੀ ਹੈ ਇਹ?
ਵਾਲਿਆਂ ਨੇ।
ਇਹ ਜੇ ਦਿੱਲੀ ਜਾਂਦੀ ਹੈ ਜੀ ਦਿੱਲੀ।
ਦਿੱਲੀ ਜਾਂਦੀ ਹੈ ਜਲਾਲਾਬਾਦ ਤੋਂ।
ਹਾਂਜੀ, ਤੇ ਪੰਜ ਵਜੇ ਇੱਥੇ ਆ ਜਾਂਦੀ ਜੀ ਆਪਣੇ ਸਾਡੇ ਜੀ।
ਜੀ। ਜੀ ਜੀ।